ਫਗਵਾੜਾ 'ਚ ਭਾਜਪਾ ਦੇ ਤੇਜ਼ ਤਰਾਰ ਕੌਂਸਲਰ ਪਰਮਜੀਤ ਸਿੰਘ ਖੁਰਾਣਾ ਅੱਜ MP doctor ਰਾਜਕੁਮਾਰ ਚੱਬੇਵਾਲ ਦੀ ਅਗਵਾਈ 'ਚ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ। ਇਸ ਮੌਕੇ ਉਹਨਾਂ ਦਾ ਸਵਾਗਤ ਜਲੰਧਰ ਤੋਂ MLA Raman Arora, ਆਪ ਦੇ ਸਪੋਕਸਪਰਸਨ ਹਰਜੀ ਮਾਨ ਤੇ ਆਪ ਦੇ ਸੀਨੀਅਰ ਲੀਡਰ ਦਲਜੀਤ ਰਾਜੂ ਨੇ ਸਵਾਗਤ ਕੀਤਾ। MP doctor ਰਾਜਕੁਮਾਰ ਚੱਬੇਵਾਲ ਨੇ ਕਿਹਾ ਕਿ ਪਰਮਜੀਤ ਸਿੰਘ ਖੁਰਾਣਾ ਦਾ ਪਾਰਟੀ 'ਚ ਹਰ ਪੱਖੋਂ ਮਾਣ ਸਤਿਕਾਰ ਕੀਤਾ ਜਾਵੇਗਾ। ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਮਗਰੋਂ ਖੁਰਾਣਾ ਨੇ ਫਗਵਾੜਾ 'ਚ ਆਪ ਦਾ ਮੇਅਰ ਬਣਾਉਣ ਦਾ ਦਾਅਵਾ ਕੀਤਾ ਹੈ।
ਸਰ।
ਪਰਮਜੀਤ ਸਿੰਘ ਖੁਰਾਣਾ ਜੀ, ਸਾਡੇ ਮਾਨਯੋਗ ਕੌਂਸਲਰ ਸਾਹਿਬ, ਜੋ ਕਿ ਹੁਣੇ-ਹੁਣੇ ਚੁਣੇ ਗਏ ਨੇ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਔਰ ਉਸ ਤੋਂ ਵੀ ਜ਼ਿਆਦਾ ਮੁਬਾਰਕਬਾਦ, ਉਹ ਅੱਜ ਸਾਡੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਉਹਨਾਂ ਨੂੰ ਸ਼ਾਮਲ ਹੋਣ ਤੇ ਜਿੱਥੇ ਉਹਨਾਂ ਨੂੰ ਜੀ ਆਇਆਂ ਆਖਦਾ, ਉੱਥੇ ਉਹਨਾਂ ਨੂੰ ਭਰੋਸਾ ਵੀ ਦਵਾਉਂਦਾ ਕਿ ਉਹਨਾਂ ਦੇ ਨਾਲ ਬਿਲਕੁਲ ਜਸਟਿਸ ਕੀਤਾ ਜਾਏਗਾ ਔਰ ਉਹਨਾਂ ਦੀਆਂ ਸਾਰੀਆਂ ਜੋ ਵੀ ਨੇ ਪਾਰਟੀ ਦੇ ਵਿੱਚ ਮਾਣ ਸਤਿਕਾਰ ਜਿਹੜਾ ਪੂਰਾ ਬਰਕਰਾਰ ਰੱਖਿਆ ਜਾਏਗਾ। ਔਰ ਮੈਂ ਆਪਣੇ ਵੱਲੋਂ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਔਰ ਸਾਡੇ ਪ੍ਰਧਾਨ ਸਾਹਿਬ ਅਮਨ ਅਰੋੜਾ ਜੀ ਵੱਲੋਂ ਔਰ ਸਾਡੇ ਵਿਧਾਇਕ ਜਿਹੜੇ ਉਚੇਚੇ ਤੌਰ ਤੇ ਮੌਜੂਦ ਨੇ ਰਮਨ ਅਰੋੜਾ ਜੀ, ਸਾਡੇ ਵਿਧਾਇਕ ਜਲੰਧਰ ਤੋਂ, ਉਹਨਾਂ ਵੱਲੋਂ ਮੈਂ ਉਹਨਾਂ ਨੂੰ ਜੀ ਆਇਆਂ ਆਖਦਾ, ਉਹਨਾਂ ਦਾ ਧੰਨਵਾਦ ਕਰਦਾ। Thank you.
Khurana ਸਾਹਿਬ, ਤੁਸੀਂ ਆਮ ਆਦਮੀ ਪਾਰਟੀ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੁੰਦੇ?
ਬੜੀ ਖੁਸ਼ੀ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਬਹੁਤ ਅੱਗੇ ਡਿਵੈਲਪਮੈਂਟ ਦੇ ਵਿੱਚ ਔਰ ਸ਼ਹਿਰ ਦੇ ਵਿਕਾਸ ਵਾਸਤੇ ਮੈਂ ਇਹਨਾਂ ਦੇ ਦੇਖਿਆ ਕਿ ਬਹੁਤ ਅੱਛੇ ਇਹਨਾਂ ਦੇ ਪ੍ਰੋਜੈਕਟ ਹੈਗੇ ਆ ਔਰ ਅਸੀਂ ਕਾਰਪੋਰੇਸ਼ਨ ਵੀ ਬਣਾਵਾਂਗੇ ਔਰ ਜੋ ਵੀ ਫਗਵਾੜੇ ਦੀ ਤਰੱਕੀ ਔਰ ਬਿਹਤਰੀ ਲਈ ਦਿਨ ਰਾਤ ਇਹਨਾਂ ਦਾ ਮੋਢੇ ਨਾਲ ਮੋਢਾ ਲਾ ਕੇ ਸਾਰੇ ਫਗਵਾੜੇ ਦੀ, ਪੰਜਾਬ ਦੀ ਸੇਵਾ ਕਰਾਂਗੇ।
ਫਗਵਾੜਾ 'ਚ ਭਾਜਪਾ ਦੇ ਤੇਜ਼ ਤਰਾਰ ਕੌਂਸਲਰ ਪਰਮਜੀਤ ਸਿੰਘ ਖੁਰਾਣਾ ਅੱਜ MP doctor ਰਾਜਕੁਮਾਰ ਚੱਬੇਵਾਲ ਦੀ ਅਗਵਾਈ 'ਚ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ। ਇਸ ਮੌਕੇ ਉਹਨਾਂ ਦਾ ਸਵਾਗਤ ਜਲੰਧਰ ਤੋਂ MLA Raman Arora, ਆਪ ਦੇ ਸਪੋਕਸਪਰਸਨ ਹਰਜੀ ਮਾਨ ਤੇ ਆਪ ਦੇ ਸੀਨੀਅਰ ਲੀਡਰ ਦਲਜੀਤ ਰਾਜੂ ਨੇ ਸਵਾਗਤ ਕੀਤਾ। MP doctor ਰਾਜਕੁਮਾਰ ਚੱਬੇਵਾਲ ਨੇ ਕਿਹਾ ਕਿ ਪਰਮਜੀਤ ਸਿੰਘ ਖੁਰਾਣਾ ਦਾ ਪਾਰਟੀ 'ਚ ਹਰ ਪੱਖੋਂ ਮਾਣ ਸਤਿਕਾਰ ਕੀਤਾ ਜਾਵੇਗਾ। ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਮਗਰੋਂ ਖੁਰਾਣਾ ਨੇ ਫਗਵਾੜਾ 'ਚ ਆਪ ਦਾ ਮੇਅਰ ਬਣਾਉਣ ਦਾ ਦਾਅਵਾ ਕੀਤਾ ਹੈ।
ਸਰ।
ਪਰਮਜੀਤ ਸਿੰਘ ਖੁਰਾਣਾ ਜੀ, ਸਾਡੇ ਮਾਨਯੋਗ ਕੌਂਸਲਰ ਸਾਹਿਬ, ਜੋ ਕਿ ਹੁਣੇ-ਹੁਣੇ ਚੁਣੇ ਗਏ ਨੇ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਔਰ ਉਸ ਤੋਂ ਵੀ ਜ਼ਿਆਦਾ ਮੁਬਾਰਕਬਾਦ, ਉਹ ਅੱਜ ਸਾਡੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਉਹਨਾਂ ਨੂੰ ਸ਼ਾਮਲ ਹੋਣ ਤੇ ਜਿੱਥੇ ਉਹਨਾਂ ਨੂੰ ਜੀ ਆਇਆਂ ਆਖਦਾ, ਉੱਥੇ ਉਹਨਾਂ ਨੂੰ ਭਰੋਸਾ ਵੀ ਦਵਾਉਂਦਾ ਕਿ ਉਹਨਾਂ ਦੇ ਨਾਲ ਬਿਲਕੁਲ ਜਸਟਿਸ ਕੀਤਾ ਜਾਏਗਾ ਔਰ ਉਹਨਾਂ ਦੀਆਂ ਸਾਰੀਆਂ ਜੋ ਵੀ ਨੇ ਪਾਰਟੀ ਦੇ ਵਿੱਚ ਮਾਣ ਸਤਿਕਾਰ ਜਿਹੜਾ ਪੂਰਾ ਬਰਕਰਾਰ ਰੱਖਿਆ ਜਾਏਗਾ। ਔਰ ਮੈਂ ਆਪਣੇ ਵੱਲੋਂ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਔਰ ਸਾਡੇ ਪ੍ਰਧਾਨ ਸਾਹਿਬ ਅਮਨ ਅਰੋੜਾ ਜੀ ਵੱਲੋਂ ਔਰ ਸਾਡੇ ਵਿਧਾਇਕ ਜਿਹੜੇ ਉਚੇਚੇ ਤੌਰ ਤੇ ਮੌਜੂਦ ਨੇ ਰਮਨ ਅਰੋੜਾ ਜੀ, ਸਾਡੇ ਵਿਧਾਇਕ ਜਲੰਧਰ ਤੋਂ, ਉਹਨਾਂ ਵੱਲੋਂ ਮੈਂ ਉਹਨਾਂ ਨੂੰ ਜੀ ਆਇਆਂ ਆਖਦਾ, ਉਹਨਾਂ ਦਾ ਧੰਨਵਾਦ ਕਰਦਾ। Thank you.
Khurana ਸਾਹਿਬ, ਤੁਸੀਂ ਆਮ ਆਦਮੀ ਪਾਰਟੀ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੁੰਦੇ?
ਬੜੀ ਖੁਸ਼ੀ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਬਹੁਤ ਅੱਗੇ ਡਿਵੈਲਪਮੈਂਟ ਦੇ ਵਿੱਚ ਔਰ ਸ਼ਹਿਰ ਦੇ ਵਿਕਾਸ ਵਾਸਤੇ ਮੈਂ ਇਹਨਾਂ ਦੇ ਦੇਖਿਆ ਕਿ ਬਹੁਤ ਅੱਛੇ ਇਹਨਾਂ ਦੇ ਪ੍ਰੋਜੈਕਟ ਹੈਗੇ ਆ ਔਰ ਅਸੀਂ ਕਾਰਪੋਰੇਸ਼ਨ ਵੀ ਬਣਾਵਾਂਗੇ ਔਰ ਜੋ ਵੀ ਫਗਵਾੜੇ ਦੀ ਤਰੱਕੀ ਔਰ ਬਿਹਤਰੀ ਲਈ ਦਿਨ ਰਾਤ ਇਹਨਾਂ ਦਾ ਮੋਢੇ ਨਾਲ ਮੋਢਾ ਲਾ ਕੇ ਸਾਰੇ ਫਗਵਾੜੇ ਦੀ, ਪੰਜਾਬ ਦੀ ਸੇਵਾ ਕਰਾਂਗੇ।